ਫੋਨ ਕਰਕੇ ਕਿਹਾ ਕਿ ਸਿਮਰਨ ਵੀ ਇੱਦਾਂ ਇੱਦਾਂ ਵੀ ਬੰਦਾ ਫਿਲਮਾਂ 'ਚ ਕੰਮ ਕਰਦਾ ਵੀ ਉਹ ਤੁਹਾਨੂੰ ਵੀ ਆਏ ਨੇ ਕਹਿਣ ਵੀ ਸਾਨੂੰ ਪੱਗ ਵਾਲਾ ਮੁੰਡਾ ਚਾਹੀਦਾ। ਸਰ ਉਹਨਾਂ ਦੇ ਮੈਂ ਫਸਟ ਟਾਈਮ ਪੱਗ ਬੰਨੀ ਸੀ ਉਦੋਂ 1.5 ਮਿੰਟ ਦੇ ਵਿੱਚ। ਅਤੇ ਉਹਨਾਂ ਨੂੰ ਮੈਂ ਪੁੱਛਿਆ, ਮੈਂ ਕਿ ਕਿਹਨਾਂ ਦੀ ਪੱਗ ਦਸਤਾਰ ਸਜਾਉਣੀ? ਕਹਿੰਦੇ ਗੁਰਨਾਮ ਭਾਜੀ ਨੇ। ਮੈਨੂੰ ਇੱਕ ਮਨ ਦੇ ਵਿੱਚ ਡਰ ਵੀ ਸੀਗਾ ਵੀ ਗੁਰਨਾਮ ਭਾਜੀ ਦੇ ਚਲੋ ਦਸਤਾਰ ਸਜਾਉਣੀ ਆ। ਉਦੋਂ ਸੈਟਿੰਗ 'ਤੇ ਸੈੱਟ 'ਤੇ ਆਪਾਂ ਪਹੁੰਚੇ ਹਾਂ ਅਤੇ ਉਦੋਂ ਮਨ ਦੇ ਵਿੱਚ ਡਰ ਵੀ ਸੀਗਾ, ਇੱਕ ਹੱਥ ਪੈਰ ਵੀ ਕੰਬਦੇ ਸੀ। ਉਦੋਂ ਪਹਿਲੀ ਵਾਰੀ ਕਿਸੇ ਆਰਟਿਸਟ ਦੇ ਆਪਾਂ ਦਸਤਾਰ ਸਜਾਉਣੀ ਸੀਗੀ। ਡਾਕਟਰ ਸਾਹਿਬ ਨੇ ਮਦਰ ਨੂੰ ਕਹਿ ਦੇਣਾ ਕਿ ਵੀ ਇੱਦਾਂ ਇੱਦਾਂ ਕਰਕੇ ਵੀ ਇਹਦੇ ਸਿਰ ਦੇ ਵਿੱਚ ਬਹੁਤ ਖਾਰਸ਼ ਹੈ, ਕੇਸ ਕਤਲ ਕਰ ਦਿਓ ਇਹਦੇ, ਵੀ ਸਿਰ ਦੇ ਵਿੱਚ ਆਂਡਾ ਲਾ ਦਿਓ। ਮੇਰੀ ਮਦਰ ਨੇ ਕਹਿਣਾ ਕਿ ਕੁਛ ਨਹੀਂ ਕਰਨਾ ਸੀ, ਕਿ ਆਪੇ ਠੀਕ ਹੋਣਾ ਤਾਂ ਹੋ ਜਾਊਗਾ। ਜਦੋਂ ਮੈਂ 7 ਸਾਲਾਂ ਦਾ ਸੀ ਉਦੋਂ ਮੇਰੇ ਪਿਓ ਦੀ ਡੈਥ ਹੋ ਗਈ ਸੀ, ਫਾਦਰ ਸਾਹਿਬ ਦੀ, ਅਤੇ ਮੇਰੀ ਮਦਰ ਵੀ ਬਹੁਤ ਬਿਮਾਰ ਰਹਿੰਦੇ ਸੀਗੇ ਜੀ, ਅਤੇ ਉਹਨਾਂ ਦਾ ਪੀਜੀਆਈ ਤੋਂ ਟਰੀਟਮੈਂਟ ਚੱਲਦਾ ਸੀ ਅਤੇ ਸਾਨੂੰ ਪਤਾ ਨਹੀਂ ਸੀ ਉਦੋਂ ਕਿਡਨੀ ਡੈਮੇਜ ਹੋ ਗਈ ਸੀਗੀ ਮਦਰ ਦੀ, ਅਤੇ ਉਹਨਾਂ ਦਾ ਟਰੀਟਮੈਂਟ ਵੀ ਸਰ ਚੱਲਿਆ। ਉੱਥੋਂ ਬਾਅਦ ਮੇਰੀ 3 ਭੈਣਾਂ ਨੇ ਅਤੇ ਇੱਕ ਮੇਰੀ ਸਿਸਟਰ, ਉਹਨਾਂ ਨੂੰ ਮੈਂ ਕੈਨੇਡਾ ਭੇਜਿਆ ਜੀ। ਅਤੇ ਜਦੋਂ ਮੈਂ ਪਹਿਲੀ ਵਾਰੀ ਬੈਨਰ ਬਣਵਾਇਆ ਸੀਗਾ ਉਦੋਂ ਮੈਨੂੰ 51 ਰੁਪਏ ਮਿਲੇ ਸੀਗੇ ਲਾੜੇ ਦੀ ਪੱਗ ਬੰਨ੍ਹਣ ਦੇ। ਅਤੇ ਮੈਂ ਕਦੇ ਹਾਰਿਆ ਨਹੀਂ ਸੀਗਾ ਕਿ ਮੈਂ ਜੇ ਤੜਕੇ ਨੂੰ ਕਹਿ ਦੇਣਾ ਵੀ 4 ਵਜੇ ਵੀ ਪੱਗ ਬੰਨ੍ਹਣ ਜਾਣਾ। ਇੱਕ ਵਾਰ ਦੀ ਗੱਲ ਹੈ, ਮੈਂ ਕੁਰਕਸ਼ੇਤਰ ਪਹੁੰਚ ਗਿਆ ਸੀਗਾ ਪੱਗ ਬੰਨ੍ਹਣ ਸਵੇਰੇ 4 ਵਜੇ। ਫਿਰ ਮੈਂ 4 ਵਜੇ ਸਰ ਐਕਟੀਵਾ 'ਤੇ ਗਿਆ ਸੀਗਾ ਕੁਰਕਸ਼ੇਤਰ ਕੁਰਾਲੀ ਤੋਂ।
ਉਹਨਾਂ ਨਾਲ ਕਦੇ ਕੋਈ ਗੱਲਬਾਤ ਆਪਸੀ?
ਸਰ ਉਹ ਨਾਂ ਯਾਦ ਹੋ ਗਿਆ ਸੀਗਾ ਉਹਨਾਂ ਨੂੰ, ਬਸ ਐਂ ਕਹਿੰਦੇ ਸੀ, ਹਾਕ ਮਾਰ ਕੇ ਬੁਲਾਉਂਦੇ ਸੀ, ਸਿਮਰਨ ਆ ਜਾ ਮੇਰੇ ਪਗੜੀ ਬੰਨ੍ਹ ਦੇ, ਇੱਦਾਂ ਬੁਲਾਉਂਦੇ ਸੀ ਸਰ। ਫਿਰ ਮੈਂ ਵੀ ਭੱਜਿਆ ਜਾਂਦਾ ਸੀਗਾ ਜੀ।
ਸਤਿ ਸ਼੍ਰੀ ਅਕਾਲ ਜੀ, ਲੱਕੀ ਦੇ ਨਾਲ ਮੈਂ ਹਾਂ ਅਜੇ ਰਠੌਰ, ਤੁਸੀਂ ਵੇਖ ਰਹੇ ਹੋ ਡੇਲੀ ਪੋਸਟ ਪੰਜਾਬੀ। ਜਿਨ੍ਹਾਂ ਦੇ ਹੌਸਲੇ ਬੁਲੰਦ ਹੁੰਦੇ ਨੇ, ਮੰਜ਼ਿਲਾਂ ਉਹਨਾਂ ਨੂੰ ਹੀ ਮਿਲਦੀਆਂ ਨੇ। ਗੱਲ ਕਰਾਂਗੇ ਅੱਜ ਉਸ ਸ਼ਖਸ ਦੀ, ਉਸ ਸ਼ਖਸੀਅਤ ਦੀ ਜਿਸ ਨੇ ਬਹੁਤ ਔਕੜਾਂ ਦਾ ਸਾਹਮਣਾ ਕਰਨਾ ਪਿਆ, ਬਹੁਤ ਜ਼ਿਆਦਾ ਪ੍ਰੋਬਲਮਸ ਵੀ ਆਈਆਂ, ਘਰ ਦੇ ਵਿੱਚ ਆਰਥਿਕ ਤੰਗੀਆਂ ਵੀ ਦੇਖੀਆਂ, ਲੇਕਿਨ ਹੌਸਲੇ ਬੁਲੰਦ ਸੀ ਤੇ ਉਹਨਾਂ ਬੁਲੰਦ ਹੌਸਲਿਆਂ ਦੇ ਨਾਲ ਮੰਜ਼ਿਲ ਤੱਕ ਪਹੁੰਚੇ। ਤੇ ਗੱਲ ਕਰਾਂਗੇ ਉਸ ਸ਼ਖਸ ਦੀ ਜਿਸ ਨੇ ਅੱਜ ਬਹੁਤ ਵੱਡਾ ਆਪਣਾ ਨਾਮ, ਅਗਰ ਅਸੀਂ ਪੰਜਾਬ ਦੀ ਗੱਲ ਕਰੀਏ, ਉਸ ਦੇ ਨਾਲ ਨਾਲ ਬਾਲੀਵੁੱਡ ਦੇ ਵਿੱਚ ਵੀ ਬਣਾਇਆ ਹੈ। ਉਸ ਦਾ ਨਾਂ ਹੈ ਸਿਮਰਨਪ੍ਰੀਤ ਸਿੰਘ, ਜੋ ਕਿ ਕੁਰਾਲੀ ਦਾ ਨਿਵਾਸੀ ਹੈ। ਔਰ ਉਸ ਨੌਜਵਾਨ ਨਾਲ ਗੱਲਬਾਤ ਕਰਦੇ ਹਾਂ ਜਿਸ ਦੇ ਹੌਸਲੇ ਬੁਲੰਦ ਸੀਗੇ ਔਰ ਬਹੁਤ ਹੀ ਜ਼ਿਆਦਾ ਉਸਨੇ ਮਿਹਨਤ ਕੀਤੀ। ਸਿਮਰਨ ਜੀ, ਸਭ ਤੋਂ ਪਹਿਲਾਂ ਅਸੀਂ ਆਪਣੇ ਚੈਨਲ ਡੇਲੀ ਪੋਸਟ ਤੇ ਆਪ ਦਾ ਸਵਾਗਤ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਸਰ। ਸਰ ਠੀਕ ਹੋ ਜੀ ਤੁਸੀਂ?
ਹਾਂਜੀ, ਬਿਲਕੁਲ ਠੀਕ ਹੈ, ਆਪ ਸੁਣਾਓ ਕਿਵੇਂ ਹੋ?
ਸਰ ਸਰ ਵਧੀਆ ਜੀ, ਵਧੀਆ ਸਰ, ਵਧੀਆ ਜੀ।
ਸਿਮਰਨ ਜੀ, ਤੁਹਾਡਾ ਇੱਕ ਨਾਮ ਅੱਜ ਸਮੁੱਚੇ ਹਿੰਦੁਸਤਾਨ ਦੇ ਵਿੱਚ ਗੂੰਜਦਾ ਹੈ। ਬੜੇ ਤੁਸੀਂ ਔਕੜਾਂ ਦਾ ਵੀ ਸਾਹਮਣਾ ਕੀਤਾ, ਕਿਵੇਂ ਇਹ ਇੱਕ ਜਿਹੜਾ ਪ੍ਰੋਫੈਸ਼ਨ ਤੁਸੀਂ ਇਸ ਵੇਲੇ ਅਸੀਂ ਪ੍ਰੋਫੈਸ਼ਨ ਹੀ ਕਹਿ ਸਕਦੇ ਹੋ ਕਿ ਪਗੜੀ ਬੰਨ੍ਹਣ ਦਾ, ਦਸਤਾਰ ਸਜਾਉਣ ਦਾ, ਇਸ ਰਸਤੇ ਤੇ ਚੱਲੇ, ਇਸ ਤੇ ਬਹੁਤ ਉੱਚੇ ਲੈਵਲ ਤੇ ਮੁਕਾਮ ਹਾਸਲ ਕੀਤਾ, ਸ਼ੁਰੂਆਤ ਕਿੱਥੋਂ ਹੋਈ?
ਸਰ, ਮੈਂ ਜਦੋਂ 10ਵੀਂ ਦੇ ਪੇਪਰ ਦਿੱਤੇ ਨੇ, 2017 'ਚ ਮੈਂ 10ਵੀਂ ਕੀਤੀ ਆ, ਅਤੇ ਜਦੋਂ ਮੇਰੇ 2017 ਦੇ ਵਿੱਚ ਮੇਰਾ ਪੇਪਰ ਚੱਲਦੇ ਸੀਗੇ, ਉਦੋਂ ਮੇਰਾ ਲਾਸਟ ਪੇਪਰ ਸੀਗਾ ਕਿ ਜਦੋਂ ਲਾਸਟ ਪੇਪਰ ਦੇਣ ਤੋਂ ਬਾਅਦ ਘਰ ਦੇ ਚਲੋ ਕਹਿ ਦਿੰਦੇ ਆ ਕਿ ਇੱਦਾਂ ਘੁੰਮਣਾ ਫਿਰਨਾ ਕਾਹਨੂੰ ਲਾਉਣਾ ਆ ਵੀ। ਜਦੋਂ ਮੇਰਾ ਭਰਾ ਇੱਧਰ ਸੀਗੇ, ਕਜ਼ਨ ਬ੍ਰਦਰ ਮੇਰੇ, ਉਹ ਕਿਤਾਬਾਂ ਵਾਲੀ ਦੁਕਾਨ 'ਤੇ ਕੰਮ ਕਰਦੇ ਸੀਗੇ, ਪਾਲ ਵੀਰ ਉਹਨਾਂ ਦਾ ਨਾਂ, ਅਤੇ ਉਹ ਮੈਨੂੰ ਮਦਰ ਨੇ ਮੇਰੇ ਨਾਲ ਗੱਲ ਕੀਤੀ ਉਹਨਾਂ ਨਾਲ ਅਤੇ ਇੱਦਾਂ ਸਿਮਰਨ ਨੂੰ ਕਾਹਨੂੰ ਵਿਹਲਾ ਫਿਰਨ ਲਾਉਣਾ ਆਪਾਂ, ਵੀ ਉੱਥੇ ਦੁਕਾਨ 'ਤੇ ਲਾ ਦਿੰਦੇ। ਚਲੋ ਉਹ ਕਹਿਣ ਲੱਗੇ ਸੀ ਕਿ ਇਹਨਾਂ ਨੂੰ ਸਵੇਰ ਤੋਂ ਭੇਜ ਦਿਓ ਮੇਰੀ ਦੁਕਾਨ 'ਤੇ। ਜਦੋਂ ਮੈਂ ਦੁਕਾਨ 'ਤੇ ਪਹਿਲਾ ਦਿਨ ਪਹੁੰਚਿਆ ਅਤੇ ਉਦੋਂ ਉਹ ਮੈਨੂੰ ਕਹਿਣ ਲੱਗੀ ਸੀ ਕਿ ਤੀਜੀ ਮੰਜ਼ਿਲ ਤੋਂ ਵੀ ਕਿਤਾਬਾਂ ਚੱਕ ਕੇ ਲਿਆਉਣੀਆਂ ਨੇ, ਅਤੇ ਉਹ ਮੇਰੇ ਬਹੁਤ ਔਖਾ ਕੰਮ ਸੀਗਾ ਉਹ, ਤੀਜੀ ਮੰਜ਼ਿਲ ਤੋਂ ਕਿਤਾਬਾਂ ਚੱਕ ਕੇ ਲਿਆਉਣੀਆਂ ਸੀਗੀਆਂ। ਦੋ ਮੇਰੇ ਸ਼ੋਲਡਰਾਂ 'ਤੇ ਹੁੰਦੀਆਂ ਸੀਗੀਆਂ ਅਤੇ ਚਾਰ ਮੇਰੇ ਹੱਥ 'ਚ ਫੜੀਆਂ ਹੁੰਦੀਆਂ ਸੀਗੀਆਂ, ਚਾਰ ਬੰਡਲ, ਅਤੇ ਉਹ ਚੱਕ ਕੇ ਲਿਆਉਣੇ ਮੇਰਾ ਬਹੁਤ ਮਤਲਬ ਕਿ ਉਹ ਹੁੰਦਾ ਸੀਗਾ, ਬਹੁਤ ਡਿਫੀਕਲਟ ਕੰਮ ਸੀਗਾ। ਅਤੇ ਫਿਰ ਉਹ ਘਰ ਜਾ ਕੇ ਮੈਂ ਜਦੋਂ ਸ਼ਾਮ ਨੂੰ ਰੋਟੀ ਖਾਣ ਜਾਂਦੇ ਸੀ ਆਪਾਂ, ਦੁਪਹਿਰ ਦਾ ਲੰਚ ਬ੍ਰੇਕ ਹੁੰਦੀ ਸੀਗੀ, ਅਤੇ ਉਦੋਂ ਮੈਂ ਘਰੇ ਜਾਣਾ, ਫਿਰ ਮੈਂ ਘਰੇ ਜਾ ਕੇ ਰੋਣ ਲੱਗ ਜਾਣਾ ਬਹੁਤ ਕਿ ਮੇਰੇ ਤੋਂ ਨਹੀਂ ਕੰਮ ਹੁੰਦਾ, ਨਾ ਮੇਰੇ ਤੋਂ ਹੋਣਾ ਹੈ, ਨਾ ਮੈਂ ਕਰਨਾ। ਅਤੇ ਫਿਰ ਉਹ ਮਦਰ ਨੇ ਫਿਰ ਗੱਲ ਕੀਤੀ ਉਹਨਾਂ ਨੇ, ਮੈਂ ਹਫ਼ਤਾ ਕੁ ਲਾਇਆ ਉਹਨਾਂ ਦੀ ਦੁਕਾਨ 'ਤੇ। ਫਿਰ ਉਹ ਸਾਹਮਣੇ ਭਾਟੇ ਕਲਾਥ ਹਾਊਸ ਸੀਗਾ, ਫਿਰ ਉਹਨਾਂ ਨੇ ਵੀਰ ਨੇ ਗੱਲ ਕੀਤੀ, ਪਾਲ ਵੀਰ ਉਹਨਾਂ ਨਾਲ, ਰਾਣੇ ਵੀਰ ਉਹਨਾਂ ਨਾਲ ਗੱਲ ਕੀਤੀ ਹੈ। ਉਹਨਾਂ ਦੀ ਕਰਾਲੀ ਦੇ ਵਿੱਚ ਦੁਕਾਨ ਹੈ ਭਾਟੇ ਕਲੋਥ ਹਾਊਸ, ਅਤੇ ਉੱਥੇ ਦੁਕਾਨ 'ਤੇ ਜਦੋਂ ਉਹਨਾਂ ਨੇ ਗੱਲਬਾਤ ਕੀਤੀ ਆ ਅਤੇ ਉਹ ਕਹਿਣ ਲੱਗੇ ਸੀਗੇ, ਚਲੋ ਉਹਨਾਂ ਕੋਲ ਮੈਂ ਕਾਫੀ ਟਾਈਮ ਕੀਤਾ ਕੰਮ, 1.5-2 ਸਾਲ ਕੀਤੇ ਨੇ। ਅਤੇ ਫਿਰ ਉਸ ਤੋਂ ਬਾਅਦ ਮੇਰੇ ਮਨ ਦੇ ਵਿੱਚ ਪਤਾ ਨਹੀਂ ਕਿੱਦਾਂ ਹੈ ਕਿ ਇੱਦਾਂ ਦਸਤਾਰਾਂ ਦਾ ਕੰਮ ਸ਼ੁਰੂ ਕਰੀਏ। ਅਤੇ ਜਦੋਂ ਮੈਂ ਪਹਿਲੀ ਵਾਰੀ ਬੈਨਰ ਬਣਵਾਇਆ ਸੀਗਾ, ਉਦੋਂ ਮੈਨੂੰ 51 ਰੁਪਏ ਮਿਲੇ ਸੀਗੇ ਲਾੜੇ ਦੀ ਪੱਗ ਬੰਨ੍ਹਣ ਦੇ।
ਕਿੰਨੀ ਖੁਸ਼ੀ ਹੋਈ ਸੀ?
ਸਰ, ਬਹੁਤ ਖੁਸ਼ੀ ਸੀਗੀ ਜੀ, ਕਿਉਂ ਜਦੋਂ ਇੱਦਾਂ ਹੁੰਦਾ ਸੀ ਕਿਸੇ ਦੇ ਘਰੇ ਜਾ ਕੇ ਦਸਤਾਰ ਸਜਾਉਂਦੇ ਨਾ ਆਪਾਂ, ਉਦੋਂ ਵਿਆਹ ਦਾ ਕੰਮ ਹੁੰਦਾ ਸੀ ਸਵੇਰ ਸਵੇਰ ਦਾ, ਜਦੋਂ 5 ਵਜੇ ਅਗਲੇ ਨੇ ਕਹਿਣਾ ਵੀ ਆ ਕੇ ਜੀ ਸਾਡੀ ਦਸਤਾਰ ਸਜਾਓ, ਉਦੋਂ ਚਾਅ ਵੀ ਇੱਕ ਹੁੰਦਾ ਸੀ, ਉਦੋਂ ਡਰ ਵੀ ਹੁੰਦਾ ਸੀ ਇੱਕ ਮਨ ਦੇ ਵਿੱਚ ਕਿ ਇੱਦਾਂ ਦੀ ਖਬਰ ਪਤਾ ਨਹੀਂ ਕਿੱਦਾਂ ਲੜ ਪੂਰਾ ਹੋਊਗਾ ਦਸਤਾਰ ਦਾ। ਉਦੋਂ ਕਾਫੀ ਬੰਦੇ ਬੈਠੇ ਹੋਣੇ ਸਾਈਡ 'ਤੇ, ਉਦੋਂ ਫਿਰ ਦਸਤਾਰ ਸਜਾਉਣ ਲੱਗ ਜਾਣਾ ਜੀ। ਉਦੋਂ 2-3 ਵਾਰੀ ਇੱਦਾਂ ਹੋਇਆ ਵੀ ਆ, ਲੜ ਵੀ ਘਟੇ ਸੀਗੇ ਫਿਰ, ਕਿਉਂ ਉਦੋਂ ਮੋਰਨਿੰਗ ਦਾ ਹੁੰਦਾ ਸੀਗਾ ਕਿ ਔਰ ਬਰਾਤ ਵੀ ਚੜ੍ਹਨੀ ਹੁੰਦੀ ਸੀ ਉੱਧਰ, ਉੱਧਰ ਡਰ ਵੀ ਹੁੰਦਾ ਸੀਗਾ ਕਿ ਅਗਲੇ ਦੀ ਬਰਾਤ ਵੀ ਲੇਟ ਹੋ ਰਹੀ ਹੈ ਸਿਰਫ ਦਸਤਾਰ ਪਿੱਛੇ। ਉਦੋਂ
ਸਿਮਰਨ ਜੀ, ਇੱਥੇ ਮੈਂ ਇੱਕ ਸਵਾਲ ਲੈ ਲੈਣਾ ਆਪ ਤੋਂ। 10ਵੀਂ ਦੇ ਹਜੇ ਪੇਪਰ ਦਿੱਤੇ ਸੀਗੇ ਆਪਨੇ, ਬਹੁਤ ਛੋਟੀ ਉਮਰ ਰਹੀ ਹੋਏਗੀ ਆਪਦੀ, 16 ਸਾਲ ਜਾਂ 17 ਸਾਲ, ਕੁਛ ਇੰਨੀ ਕੁ ਹੁੰਦੀ ਹੈ।
ਤਕਰੀਬਨ ਪੇਰੈਂਟਸ ਇਹ ਸੋਚਦੇ ਨੇ, ਮਾਪੇ ਇਹ ਸੋਚਦੇ ਨੇ ਕਿ ਬੱਚੇ ਨੇ ਹਜੇ 10ਵੀਂ ਕੀਤੀ ਹੈ ਜਾਂ ਪੇਪਰ ਦਿੱਤੇ ਨੇ, ਉਹਨੂੰ ਕਿਸੇ ਕੋਚਿੰਗ ਸੈਂਟਰ ਭੇਜ ਦਿੰਦੇ ਨੇ ਜਾਂ ਕੋਈ ਹੋਰ ਕੋਈ ਵੱਖਰਾ ਕੰਮ ਸਿਖਾਉਣ ਦੀ ਕੋਸ਼ਿਸ਼ ਕਰਦੇ ਆ। ਘਰ ਦੇ ਹਾਲਾਤ ਕਿਵੇਂ ਦੇ ਰਹੇ ਕਿ ਆਪ ਨੂੰ ਜਸਟ ਹਜੇ ਪੇਪਰ ਦਿੱਤੇ ਸੀਗੇ ਤੇ ਆਪ ਨੂੰ ਕੰਮ ਕਰਨਾ ਪਿਆ?
ਸਰ, ਜਦੋਂ ਮੈਂ 7 ਸਾਲਾਂ ਦਾ ਸੀ ਉਦੋਂ ਮੇਰੇ ਪਿਓ ਦੀ ਡੈਥ ਹੋ ਗਈ ਸੀ, ਫਾਦਰ ਸਾਹਿਬ ਦੀ, ਅਤੇ ਮੇਰੀ ਮਦਰ ਵੀ ਬਹੁਤ ਬਿਮਾਰ ਰਹਿੰਦੇ ਸੀਗੇ ਜੀ, ਅਤੇ ਉਹਨਾਂ ਦਾ ਪੀਜੀਆਈ ਤੋਂ ਟਰੀਟਮੈਂਟ ਚੱਲਦਾ ਸੀ, ਅਤੇ ਸਾਨੂੰ ਪਤਾ ਨਹੀਂ ਸੀ ਉਦੋਂ ਕਿਡਨੀ ਡੈਮੇਜ ਹੋ ਗਈ ਸੀਗੀ ਮਦਰ ਦੀ, ਅਤੇ ਉਹਨਾਂ ਦਾ ਟਰੀਟਮੈਂਟ ਵੀ ਸਰ ਚੱਲਿਆ। ਉੱਥੋਂ ਬਾਅਦ ਮੇਰੀ ਤਿੰਨ ਭੈਣਾਂ ਨੇ ਅਤੇ ਇੱਕ ਮੇਰੀ ਸਿਸਟਰ, ਉਹਨਾਂ ਨੂੰ ਮੈਂ ਕੈਨੇਡਾ ਭੇਜਿਆ ਜੀ ਹੁਣੇ। ਅਤੇ ਅਸੀਂ 20 ਸਾਲ ਅਸੀਂ ਕਿਰਾਏ 'ਤੇ ਰਹੇ ਜੀ। 20 ਸਾਲਾਂ ਤੋਂ ਬਾਅਦ ਸਰ ਹੁਣੇ ਆਪਾਂ ਮਕਾਨ ਬਣਾਇਆ ਇੱਕ ਨਵਾਂ, ਅਤੇ ਉਦੋਂ ਬਹੁਤ ਖੁਸ਼ੀ ਹੁੰਦੀ ਸੀ ਸਰ ਜਦੋਂ ਆਪਣੇ ਮਕਾਨ ਦੇ ਵਿੱਚ, ਚਲੋ 20 ਸਾਲ ਅਸੀਂ ਸਰ ਬਹੁਤ ਰੈਂਟ 'ਤੇ ਰਹੇ ਜੀ।
ਬਹੁਤ ਜ਼ਿਆਦਾ ਔਕੜਾਂ ਆਪ ਨੇ, ਆਪ ਦੀ ਮਦਰ ਨੇ, ਸਿਸਟਰਸ ਨੇ ਉਹ ਸਹਿਣ ਕੀਤੀਆਂ। ਬ੍ਰਦਰ ਸਿਸਟਰ ਕਿੰਨੇ ਹੋ?
ਸਰ ਮੇਰੀ ਤਿੰਨ ਸਿਸਟਰ ਨੇ ਜੀ, ਦੋ ਮੇਰੇ ਤੋਂ ਵੱਡੀਆਂ ਨੇ, ਇੱਕ ਛੋਟੀ ਹੈ ਜੀ।
ਘਰ ਦੇ ਹਾਲਾਤ ਤੁਸੀਂ ਬਿਆਨ ਕੀਤੇ ਨੇ ਕਿ ਫਾਦਰ ਬਹੁਤ ਛੋਟੀ ਉਮਰ ਦੇ ਵਿੱਚ ਪਿਤਾ ਦਾ ਸਾਇਆ ਸਿਰ ਤੋਂ ਉੱਠਿਆ, ਬਹੁਤ ਔਖਾ ਹੁੰਦਾ ਕਿ ਬੱਚਿਆਂ ਨੂੰ ਸੰਭਾਲਣਾ। ਮਾਂ ਨੇ ਬਹੁਤ ਮਿਹਨਤ ਕੀਤੀ ਔਰ ਆਪ ਨੇ ਉਹਨਾਂ ਦਾ ਸਾਥ ਦਿੱਤਾ। ਇਸੇ ਨਾਲ ਨਾਲ ਅਗਰ ਅਸੀਂ ਗੱਲ ਕਰੀਏ ਕਿ ਜਿੱਥੇ ਤੁਸੀਂ ਵਿਆਹਾਂ ਦੇ ਵਿੱਚ ਜਾਣਾ ਸ਼ੁਰੂ ਕੀਤਾ ਤੇ ਅਗਲਾ ਪੜਾਅ ਤੁਸੀਂ ਫਿਰ ਫਿਲਮਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਦਸਤਾਰਬੰਦੀ ਜਿਹੜੀ ਆ ਉਹ ਕੀਤੀ, ਦਸਤਾਰ ਜਿਹੜੀਆਂ ਉਹ ਸਜਾਈਆਂ ਨੇ, ਉਹ ਫਿਰ ਕਿੱਥੋਂ ਆਪ ਨੂੰ ਉਸ ਪਾਸੇ ਨੂੰ ਜਾਣ ਦਾ ਮੌਕਾ ਮਿਲਿਆ?
ਸਰ ਜਦੋਂ ਮੈਂ ਆਪਣਾ ਭਾਟੀਆ ਕਲੋਥ ਹਾਊਸ 'ਤੇ ਕੰਮ ਕਰਦਾ ਸੀ ਮੈਂ ਕੁਰਾਲੀ ਦੇ ਵਿੱਚ, ਅਤੇ ਉੱਥੇ ਇੱਕ ਦੁਕਾਨ 'ਤੇ ਬੰਦਾ ਆਇਆ ਸੀਗਾ, ਉਹ ਬਰੌਲੀ ਦਾ ਬੰਦਾ ਸੀਗਾ, ਉਹ ਜੂਨੀਅਰ ਲੈ ਕੇ ਜਾਂਦਾ ਸੀ। ਜਿਵੇਂ ਆਮ ਤੌਰ 'ਤੇ ਆਪਾਂ ਦੇਖਦੇ ਹਾਂ ਫਿਲਮਾਂ ਦੇ ਵਿੱਚ ਕਰਾਊਡ ਦੇਖਣ ਨੂੰ ਬਹੁਤ ਦਿੱਕਤ ਆ। ਅਤੇ ਉਹ ਮੈਨੂੰ ਕਹਿੰਦੇ ਸੀ ਕਿ ਦੁਕਾਨ 'ਤੇ ਜਾ ਕੇ ਉਹਨਾਂ ਨੇ ਕਿਹਾ ਕਿ ਸਾਨੂੰ ਪੱਗ ਵਾਲਾ ਮੁੰਡਾ ਚਾਹੀਦਾ ਵੀ ਸਾਡੇ ਕੱਲ੍ਹ ਨੂੰ ਰੋਪੜ ਫਿਲਮ ਦੀ ਸ਼ੂਟਿੰਗ ਆ। ਪਹਿਲੀ ਫਿਲਮ ਕੀਤੀ ਸੀ ਉਦੋਂ ਮੈਂ ਗੁਰਨਾਮ ਭਾਈ ਦੀ ਸਹੁਰਿਆਂ ਦੇ ਪਿੰਡ ਆ ਗਿਆ ਜੀ। ਅਤੇ ਉਦੋਂ ਮੈਨੂੰ ਉਹਨਾਂ ਨੇ ਫੋਨ ਕਰਕੇ ਕਿਹਾ ਵੀਰ ਜੀ ਨੇ, ਵੱਡੇ ਵੀਰ ਜੀ ਨੇ, ਕਿ ਸਿਮਰਨ ਵੀ ਇੱਦਾਂ ਇੱਦਾਂ ਵੀ ਬੰਦਾ ਫਿਲਮਾਂ 'ਚ ਕੰਮ ਕਰਦਾ ਵੀ ਉਹ ਤੁਹਾਨੂੰ ਵੀ ਆਏ ਨੇ ਕਹਿਣ ਵੀ ਸਾਨੂੰ ਪੱਗ ਵਾਲਾ ਮੁੰਡਾ ਚਾਹੀਦਾ, ਵੀ ਤੁਸੀਂ ਕੱਲ੍ਹ ਤੋਂ ਫਰੀ ਹੋ? ਮੈਂ ਕਿਹਾ ਕੋਈ ਚੱਕਰ ਨਹੀਂ, ਫਰੀ ਹਾਂ ਜੀ ਆਪਾਂ। ਅਤੇ ਉਦੋਂ ਫਿਰ ਮੈਂ ਜਦੋਂ ਮੈਂ ਉਹਨਾਂ ਨੂੰ ਪੁੱਛਿਆ ਕਿ ਪਹਿਲੀ ਫਿਲਮ, ਉਹਨਾਂ ਨੇ ਮੈਨੂੰ ਦੱਸਿਆ ਕਿ ਮੈਂ ਚਲੋ ਉਦੋਂ ਪਤਾ ਨਹੀਂ ਸੀ ਹੁੰਦਾ ਕਿ ਕੌਣ ਕੌਣ ਕਿਹੜੇ ਡਿਪਾਰਟਮੈਂਟ ਹੁੰਦੇ ਨੇ ਫਿਲਮਾਂ ਦੇ ਵਿੱਚ। ਅਤੇ ਉਹਨਾਂ ਨੂੰ ਮੈਂ ਪੁੱਛਿਆ, ਮੈਂ ਕਿ ਕਿਹਨਾਂ ਦੇ ਪੱਗ ਦਸਤਾਰ ਸਜਾਉਣੀ? ਕਹਿੰਦੇ ਗੁਰਨਾਮ ਭਾਜੀ ਨੇ।
ਅੱਛਾ।
ਅਤੇ ਮੈਨੂੰ ਇੱਕ ਮਨ ਦੇ ਵਿੱਚ ਡਰ ਵੀ ਸੀਗਾ, ਮੈਂ ਕਿਹਾ ਚਲੋ ਗੁਰਨਾਮ ਭਾਜੀ ਨੇ, ਮੈਂ ਕਿਹਾ ਪਤਾ ਨਹੀਂ ਕਿੱਦਾਂ ਕੀ ਹੋ ਗਿਆ ਵੀ ਉਦੋਂ ਮਨ ਦੇ ਵਿੱਚ ਬਹੁਤ ਡਰ ਸੀ ਭਾਜੀ ਵੀ ਗੁਰਨਾਮ ਭਾਜੀ ਦੇ ਚਲੋ ਦਸਤਾਰ ਸਜਾਉਣੀ ਆ। ਉਦੋਂ ਸੈਟਿੰਗ 'ਤੇ ਸੈੱਟ 'ਤੇ ਆਪਾਂ ਪਹੁੰਚੇ ਹਾਂ, ਅਤੇ ਉਹਦੀ ਸ਼ੂਟਿੰਗ ਦੇ ਵਿੱਚ ਜਦੋਂ ਮੈਂ ਪੂਣੀ ਕਰਕੇ ਹਟਿਆ ਸੀ ਦਸਤਾਰ ਦੀ, ਅਤੇ ਉਦੋਂ ਮਨ ਦੇ ਵਿੱਚ ਡਰ ਵੀ ਸੀਗਾ, ਇੱਕ ਹੱਥ ਪੈਰ ਵੀ ਕੰਬਦੇ ਸੀ। ਉਦੋਂ ਪਹਿਲੀ ਵਾਰੀ ਕਿਸੇ ਆਰਟਿਸਟ ਦੇ ਆਪਾਂ ਦਸਤਾਰ ਸਜਾਉਣੀ ਸੀਗੀ ਅਤੇ ਔਖੀ ਸੌਖੀ ਕਰਕੇ ਮੈਂ ਚਲੋ ਇੱਕ ਦੋ ਵਾਰੀ ਮੇਰੇ ਤੋਂ ਲੜ ਵੀ ਨਹੀਂ ਪੂਰਾ ਹੋਇਆ ਜਦੋਂ ਮੈਂ ਪਹਿਲੀ ਵਾਰੀ ਸਜਾਈ ਸੀਗੀ ਜੀ। ਅਤੇ ਹੌਲੀ ਹੌਲੀ ਕਰਕੇ ਫਿਰ ਮੈਂ ਉਹਨਾਂ ਦੀ ਪੱਗ ਪੂਰੀ ਕੀਤੀ ਸੀਗੀ ਜੀ।
ਤੇ ਉਸ ਤੋਂ ਬਾਅਦ ਫਿਰ ਰਸਤਾ ਖੁੱਲ੍ਹਦਾ ਚਲੇ ਗਿਆ।
ਉਸ ਤੋਂ ਬਾਅਦ ਫਿਰ ਰਸਤਾ ਖੁੱਲ੍ਹਦਾ ਗਿਆ ਜੀ। ਫਿਰ ਮੈਨੂੰ ਨਾਲ ਲੱਗਦੀ ਦੂਜੀ ਫਿਲਮ ਮਿਲ ਗਈ ਸੀ ਸ਼ਾਹਿਦ ਕਪੂਰ ਦੀ, ਜੋ ਆਮ ਤੌਰ 'ਤੇ ਆਪਾਂ ਜਰਸੀ ਫਿਲਮ ਦੇਖੀ ਸੀਗੀ। ਅਤੇ ਉਹ ਦੂਜੀ ਫਿਲਮ ਉਹ ਮਿਲੀ ਸੀ। ਤੀਜੀ ਕੀਤਾ ਸੀ ਫਿਰ ਮੈਂ ਉਡਾਰੀਆਂ ਸੀਰੀਅਲ ਕੀਤਾ ਸੀਗਾ ਜੀ। ਫਿਰ ਹੌਲੀ ਹੌਲੀ ਆਮ ਤੌਰ 'ਤੇ ਮੈਂ ਕੰਮ ਕਰਦਾ ਰਿਹਾ।
ਬਹੁਤ ਔਕੜਾਂ ਦਾ ਸਾਹਮਣਾ ਕੀਤਾ ਹੈ ਆਪਨੇ ਕਿ ਛੋਟੀ ਉਮਰੇ, ਹਜੇ 7 ਸਾਲ ਦੀ ਉਮਰ ਸੀਗੀ, ਫਾਦਰ ਦਾ ਸਾਇਆ ਸਿਰ ਤੋਂ ਉੱਠ ਗਿਆ। ਫਿਰ ਆਪਣੇ ਆਪ ਅੱਗੇ ਵਧਣ ਦੀ ਕੋਸ਼ਿਸ਼ ਕੀਤੀ, ਮਾਂ ਨੇ ਸਾਥ ਦਿੱਤਾ, ਪਰਿਵਾਰ ਨੇ ਸਾਥ ਦਿੱਤਾ, 10ਵੀਂ ਦੇ ਪੇਪਰ ਦਿੱਤੇ ਸੀਗੇ, ਉਸ ਤੋਂ ਬਾਅਦ ਅਗਲੇ ਪੜਾਅ ਵੱਲ ਨੂੰ ਤੁਰ ਪਏ ਆਪ। ਅਤੇ ਫਿਰ ਐਜੂਕੇਸ਼ਨ ਜਿਹੜੀ ਅਗਲੀ ਹੈ ਉਸ ਦੇ ਵਿੱਚ ਵੀ ਕਈ ਪ੍ਰੋਬਲਮਸ ਆਈਆਂ ਹੋਣੀਆਂ, ਪਹਿਲਾਂ ਵੀ ਕੁਛ ਔਕੜਾਂ ਆਈਆਂ ਹੋਣੀਆਂ, ਉਹ ਫਿਰ ਉਹਨਾਂ ਦਾ ਕਿਵੇਂ ਉਹ ਸੋਲਿਊਸ਼ਨ ਕਿਵੇਂ ਨਿਕਲਿਆ, ਕਿਵੇਂ ਕਿਤਾਬਾਂ ਖਰੀਦਦੇ ਸੀਗੇ?
ਸਰ, ਜਦੋਂ ਮੈਂ ਆਪਣਾ 10ਵੀਂ ਪਲੱਸ 2 ਤੱਕ ਕੀਤੀ, ਮੈਂ ਪਲੱਸ 2 ਤੋਂ ਬਾਅਦ ਡਿਪਲੋਮਾ ਕੀਤਾ ਸੀਗਾ ਡੈਰੀ ਫਾਰਮਿੰਗ ਦਾ ਕੋਰਸਪੋਂਡਿੰਗ ਜੀ। ਜਦੋਂ ਮੈਂ ਪਲੱਸ 2 ਆਪਣਾ ਪੜ੍ਹਦਾ ਸੀਗਾ, ਉਦੋਂ ਕਿਤਾਬਾਂ ਨਹੀਂ ਸੀ ਹੁੰਦੀਆਂ ਸਾਡੇ ਕੋਲ, ਨਾ ਪੜ੍ਹਨ ਨੂੰ ਪੈਸੇ ਹੁੰਦੇ ਸੀਗੇ ਜੀ। ਮੇਰੇ ਜੋ ਵੱਡੇ ਵੀਰ ਨੇ ਜਗਦੀਪ ਸਿੰਘ, ਅਤੇ ਉਹ ਮੇਰੇ ਵੱਡੇ ਵੀਰ ਨੇ, ਅਤੇ ਦੂਜੇ ਮੇਰੇ ਵੀਰ ਨੇ ਪਾਲ ਵੀਰ, ਉਹਨਾਂ ਦੀ ਕੁਰਾਲੀ ਦੇ ਵਿੱਚ ਦੁਕਾਨ ਨੇ, ਅਤੇ ਉਹਨਾਂ ਨੇ ਮੇਰੀ ਬੜੀ ਹੈਲਪ ਕੀਤੀ ਭਾਜੀ ਉਹਨਾਂ ਨੇ। ਜਦੋਂ ਜਗਦੀਪ ਵੀਰ ਨੂੰ ਮੈਂ ਕਹਿਣਾ ਸੀ ਮੇਰੇ ਕੋਲ, ਮੈਂ ਕਿਹਾ ਮੇਰੇ ਕੋਲ ਪੜ੍ਹਨ ਦੇ ਪੈਸੇ ਨਹੀਂ ਹੈਗੇ, ਅਤੇ ਉਹਨਾਂ ਨੇ ਮੈਨੂੰ ਕਹਿਣਾ ਕੋਈ ਚੱਕਰ ਨਹੀਂ ਸੀ, ਮੈਨੂੰ ਟੈਨਸ਼ਨ ਨਾ ਲੈ, ਤੂੰ ਪੜ੍ਹ, ਫੀਸ ਅਸੀਂ ਦੇਵਾਂਗੇ। ਅਤੇ ਉਹਨਾਂ ਨੇ ਮੈਨੂੰ ਉਦੋਂ ਫੀਸ ਦਿੱਤੀ, ਫਿਰ ਮੈਂ ਪੜ੍ਹਿਆ। ਮੇਰੇ ਕੋਲ ਕਿਤਾਬਾਂ ਨਹੀਂ ਸੀ ਹੁੰਦੀਆਂ ਪੜ੍ਹਨੇ ਨੂੰ ਜੀ। ਫਿਰ ਮੈਨੂੰ ਪਾਲ ਵੀਰ ਨੇ ਕਹਿਣਾ ਸਿਮਰਨ ਲੈ ਜਾ ਕਿਤਾਬਾਂ ਲੈ ਜਾ, ਤੂੰ ਪੜ੍ਹ ਕੇ ਵਿਖਾ, ਵਧੀਆ ਕਰਕੇ ਵਿਖਾ ਕੁਛ। ਚਲੋ ਮੈਂ ਵਧੀਆ ਪੜ੍ਹਦਾ ਰਿਹਾ ਜੀ। ਉਦੋਂ ਮੈਂ 10ਵੀਂ ਵੀ 2017 'ਚ ਕਰ ਲਈ ਸੀਗੀ। ਫਿਰ ਨਾਲ ਲੱਗਦੀ ਮੈਂ 2019 ਦੇ ਵਿੱਚ ਮੈਂ ਪਲੱਸ 2 ਕਰ ਲਈ ਸੀ। ਉਦੋਂ ਮੈਂ 11ਵੀਂ ਅਤੇ 12ਵੀਂ ਦੀ ਫੀਸ ਮੈਂ ਆਪ ਕੱਢੀ ਸੀਗੀ ਜਦੋਂ।
ਬਹੁਤ ਖੁਸ਼ੀ ਹੋਈ?
ਬਹੁਤ ਖੁਸ਼ੀ ਹੋਈ ਸੀਗੀ ਜਦੋਂ ਮੈਂ 11ਵੀਂ 12ਵੀਂ ਦੀ ਫੀਸ ਆਪ ਕੱਢੀ। ਉਦੋਂ ਮੈਂ 51 ਰੁਪਏ 'ਚ ਪੱਗ ਬੰਨੀ ਸੀਗੀ ਜੀ ਪਹਿਲੀ ਵਿਆਹ ਦੀ।
ਕਿੰਨਾ ਕੁ ਅੰਦਰੋਂ ਕੀ ਫੀਲ ਹੋਇਆ ਜਦੋਂ 51 ਰੁਪਏ ਦਿੱਤੇ?
ਉਦੋਂ ਬਹੁਤ ਵਧੀਆ ਲੱਗਿਆ ਸੀਗਾ ਜਦੋਂ ਵਿਆਹ ਵਾਲੇ ਦੇ ਲਾੜੇ ਦੇ ਘਰੇ ਗਏ ਸੀਗੇ। ਉਹ ਮੈਨੂੰ ਕਹਿੰਦੇ ਸੀ, ਉਹਨਾਂ ਨੇ ਕਹਿੰਦੇ ਕਿੰਨਾ ਸ਼ਗਨ ਲੈਣਾ ਤੈਂ? ਉਦੋਂ ਮੈਂ ਆਏ ਨਹੀਂ ਸੀ ਕਹਿੰਦਾ ਕਿ ਮੈਨੂੰ ਇੰਨਾ ਸ਼ਗਨ ਚਾਹੀਦਾ, ਮੈਂ ਕਿਹਾ ਨਹੀਂ, ਉਹਨਾਂ ਨੇ ਆਪ ਹੀ ਦੇ ਦਿੱਤਾ ਸੀ ਮੈਨੂੰ 51 ਰੁਪਏ ਉਦੋਂ। ਫਿਰ ਮੈਂ 51 ਰੁਪਏ ਲੈ ਕੇ ਬਹੁਤ ਖੁਸ਼ ਹੋਇਆ ਸੀਗਾ।
ਮਿਹਨਤ ਦੇ ਤਾਂ 1 ਰੁਪਿਆ ਵੀ ਬਹੁਤ ਹੁੰਦਾ।
1 ਰੁਪਿਆ, 1 ਰੁਪਏ 1.5 ਪੈਸੇ ਵੀ ਬਹੁਤ ਹੁੰਦੇ ਜੀ। ਤੇ ਪਹਿਲੀ ਕਮਾਈ ਸੀਗੀ ਉਦੋਂ 51 ਰੁਪਏ ਪੱਗ ਬੰਨੀ ਸੀਗੀ ਜੀ।
ਪਹਿਲੀ ਕਮਾਈ। ਸਿਮਰਨ ਜੀ, ਘਰੇ ਬੈਠੇ ਸੀਗੇ, ਮਾਤਾ ਜੀ ਨਾਲ ਗੱਲ ਹੋਈ ਸੀਗੀ, ਗੱਲ ਆਈ ਸੀਗੀ ਕਿ ਇੱਕ ਵਾਰ ਐਸਾ ਵੀ ਸਮਾਂ ਆਇਆ ਜਦੋਂ ਡਾਕਟਰਸ ਨੇ ਕਹਿਤਾ ਕਿ ਇਹਨਾਂ ਦੇ ਕੇਸ ਸਾਨੂੰ ਕਤਲ ਕਰਨੇ ਪੈਣਗੇ, ਕਿ ਕੋਈ infection ਹੋ ਗਈ ਸੀ, ਕੀ ਸੀਗਾ ਉਹ ਦੱਸੋ।
ਜਦੋਂ ਛੋਟਾ ਹੁੰਦਾ ਸੀਗਾ ਜੀ ਮੈਂ, ਉਦੋਂ ਮੇਰੇ ਸਿਰ ਦੇ ਵਿੱਚ ਬਹੁਤ ਖਾਰਸ਼ ਹੋਣੀ ਅਤੇ ਜਦੋਂ ਡਾਕਟਰ ਸਾਹਿਬ ਕੋਲ ਲੈ ਕੇ ਜਾਣਾ ਮੇਰੀ ਮਦਰ, ਉਹਨਾਂ ਨੇ ਡਾਕਟਰ ਸਾਹਿਬ ਨੇ ਮਦਰ ਉਹਨਾਂ ਨੂੰ ਕਹਿ ਦੇਣਾ ਕਿ ਵੀ ਇੱਦਾਂ ਇੱਦਾਂ ਕਰਕੇ ਵੀ ਇਹਦੇ ਸਿਰ ਦੇ ਵਿੱਚ ਬਹੁਤ ਖਾਰਸ਼ ਹੈ, ਵੀ ਇੱਦਾਂ ਇੱਦਾਂ ਵੀ ਅਸੀਂ ਕੇਸ ਕਤਲ ਕਰ ਦਿਉ ਇਹਦੇ, ਵੀ ਸਿਰ ਦੇ ਵਿੱਚ ਆਂਡਾ ਲਾ ਦਿਉ। ਮੇਰੀ ਮਦਰ ਨੇ ਕਹਿਣਾ ਕਿ ਕੁਛ ਨਹੀਂ ਕਰਨਾ ਸੀ, ਕਿ ਆਪੇ ਠੀਕ ਹੋਣਾ ਤਾਂ ਹੋ ਜਾਊਗਾ। ਉਦੋਂ ਸਿਰ ਦੇ ਵਿੱਚ ਬਹੁਤ ਖਾਰਸ਼ ਹੋਣੀ, ਉਦੋਂ ਮੇਰੀ ਉਂਗਲੀਆਂ ਛਿੱਲੀਆਂ ਜਾਣੀਆਂ, ਖਾਰਸ਼ ਹੋਣੀ ਸੀ ਉਹਦੇ ਸਿਰ ਦੇ ਵਿੱਚ ਬਹੁਤ। ਉਦੋਂ ਉਂਗਲੀਆਂ ਦੇ ਵਿੱਚ ਜਿਹੜਾ ਮਾਸ ਹੁੰਦਾ ਉਹ ਵੀ ਛਿੱਲਿਆ ਜਾਂਦਾ ਸੀਗਾ, ਇੰਨੀ ਖਾਰਸ਼ ਹੁੰਦੀ ਸੀਗੀ ਬਹੁਤ ਸਿਰ ਦੇ ਵਿੱਚ। ਫਿਰ ਹੌਲੀ ਹੌਲੀ ਜਦੋਂ ਮਦਰ ਨੇ ਕਦੇ ਵੀ, ਸਾਡਾ ਗੁਰਸਿੱਖ ਪਰਿਵਾਰ ਆ, ਕਦੇ ਵੀ ਆਂਡਾ ਨਹੀਂ ਲਾਇਆ, ਕਦੇ ਕੁਛ ਵੀ ਨਹੀਂ ਲਾਇਆ ਮੇਰੇ ਸਿਰ 'ਤੇ। ਹੌਲੀ ਹੌਲੀ ਆਪੇ ਠੀਕ ਹੁੰਦਾ। ਫਿਰ ਮੈਡੀਸਨ ਚੱਲੀ ਜੀ ਉਹਦੀ ਕਾਫੀ ਟਾਈਮ, ਫਿਰ ਮੈਡੀਸਨ ਲੈਣ ਤੋਂ ਬਾਅਦ ਉਦੋਂ ਬਹੁਤ ਫਰਕ ਪਿਆ ਸੀਗਾ ਜੀ।
ਵਾਹਿਗੁਰੂ ਦੀ ਕਿਰਪਾ ਰਹੇ, ਸਿਦਕ ਨਹੀਂ ਹਾਰਿਆ।
ਵਾਹਿਗੁਰੂ ਦੀ ਕਿਰਪਾ ਬਹੁਤ ਬਹੁਤ ਰਹੀ ਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਤੇ ਕਹਿ ਸਕਦੇ ਹਾਂ ਕਿ ਅਗਰ ਉਸ ਵੇਲੇ ਡੋਲ ਜਾਂਦੇ, ਭਾਵੇਂ ਆਪਦੇ ਮਾਤਾ ਜੀ ਨੇ, ਹੈ ਨਾ, ਭਾਵੇਂ ਤੁਸੀਂ ਨੇ ਜਾਂ ਪਰਿਵਾਰ ਦੀ ਗੱਲ ਕਰੀਏ, ਤਾਂ ਅੱਜ ਜਿਹੜਾ ਸਿਮਰਨ ਸਾਡੇ ਸਾਹਮਣੇ ਖੜਾ ਉਹ ਸਿਮਰਨ ਨਾ ਹੁੰਦਾ।
ਸਰ ਇਹ ਕਦੇ ਸੋਚਿਆ ਨਹੀਂ ਸੀ ਵੀ ਮੈਂ ਇੱਥੇ ਤੱਕ ਪਹੁੰਚਾਂਗਾ, ਇਹ ਕੁਛ ਵੀ ਨਹੀਂ ਸੋਚਿਆ। ਉਦੋਂ ਮੈਂ 12ਵੀਂ ਦੇ ਪੇਪਰ ਦਿੱਤੇ, ਉਹ ਦੁਕਾਨ 'ਤੇ ਕੰਮ ਕੀਤਾ, ਉਦੋਂ ਯਾਦ ਆ ਮੈਨੂੰ ਅੱਜ ਤੱਕ, ਮੈਂ ਉਦੋਂ ਰੇਹੜੀ ਖਿੱਚਦਾ ਸੀ ਬਾਜ਼ਾਰਾਂ ਦੇ ਵਿੱਚ, ਉਹ ਵੀ ਯਾਦ ਨਹੀਂ ਚੀਜ਼ਾਂ ਅੱਜ ਤੱਕ। ਅਤੇ ਮੈਂ ਕਦੇ ਹਾਰਿਆ ਨਹੀਂ ਸੀਗਾ ਕਿ ਮੈਂ ਜੇ ਤੜਕੇ ਨੂੰ ਕਹਿ ਦੇਣਾ ਵੀ 4 ਵਜੇ ਵੀ ਪੱਗ ਬੰਨ੍ਹਣ ਜਾਣਾ। ਇੱਕ ਵਾਰ ਦੀ ਗੱਲ ਹੈ, ਮੈਂ ਕੁਰਕਸ਼ੇਤਰ ਪਹੁੰਚ ਗਿਆ ਸੀਗਾ ਪੱਗ ਬੰਨ੍ਹਣ ਸਵੇਰੇ 4 ਵਜੇ, ਅਤੇ ਮੈਨੂੰ ਇੱਦਾਂ ਕਹਿ ਦਿੱਤਾ ਸੀ ਕਿ ਸਵੇਰੇ ਵੀ ਸਾਡੀ ਬਰਾਤ ਚੜ੍ਹਨੀ ਆ, ਤੂੰ ਸਵੇਰੇ ਸਾਡੇ ਕੋਲ ਪਹੁੰਚ ਜਾ 4 ਵਜੇ। ਫਿਰ ਮੈਂ 4 ਵਜੇ ਸਰ ਐਕਟੀਵਾ 'ਤੇ ਗਿਆ ਸੀਗਾ ਕੁਰਕਸ਼ੇਤਰ ਕੁਰਾਲੀ ਤੋਂ।
ਕੁਰਾਲੀ ਤੋਂ ਕੁਰੂਕਸ਼ੇਤਰ ਐਕਟਿਵਾ ਤੇ ਪਹੁੰਚ ਗਏ 4 ਵਜੇ,
ਹਾਂਜੀ, ਕੁਰਾਲੀ ਜੀ 4 ਵਜੇ, ਸਵੇਰੇ 4 ਵਜੇ ਮੈਂ ਕੁਰਾਲੀ ਤੋਂ ਕੁਰਕਸ਼ੇਤਰ ਪਹੁੰਚਿਆ ਸੀਗਾ। ਉਦੋਂ ਰਾਹ ਦੇ ਵਿੱਚ ਮੈਂ ਪੱਗ ਬੰਨ੍ਹਣੀ ਸੀ ਇੱਕ ਚੰਡੀਗੜ੍ਹ, ਉਦੋਂ ਵਿਆਹ ਵਾਲੀ ਬੰਨ੍ਹਣੀ ਸੀਗੀ। ਅੱਜ ਤੋਂ 2 ਸਾਲ 2.5 ਸਾਲ ਪਹਿਲਾਂ ਦੀ ਗੱਲ ਹੈ ਜੀ।
ਕਿ ਉਹ ਪੱਗ ਬੰਨਣ ਤੋਂ ਬਾਅਦ ਫਿਰ ਉੱਥੇ ਪਹੁੰਚੇ। ਬਹੁਤ ਜ਼ਿਆਦਾ ਮਿਹਨਤ। ਇਹ ਨੌਜਵਾਨ ਸਾਡੇ ਅੱਗੇ ਖੜਾ। ਮੈਂ ਸਮੁੱਚੇ ਪੰਜਾਬੀਆਂ ਨੂੰ ਆਖਾਂਗਾ, ਨੌਜਵਾਨਾਂ ਨੂੰ ਆਖਾਂਗਾ ਕਿ ਸਿਮਰਨ ਤੋਂ ਸੇਧ ਲੈਣ ਦੀ ਕੋਸ਼ਿਸ਼ ਕਰਨ ਕਿ ਕਿਵੇਂ ਇਹਨਾਂ ਨੇ ਕਿੰਨੀਆਂ ਔਕੜਾਂ ਦਾ ਸਾਹਮਣਾ ਕੀਤਾ, ਲੇਕਿਨ ਉਸ ਤੋਂ ਬਾਅਦ ਵੀ ਇਹ ਹਿੰਮਤ ਨਹੀਂ ਹਾਰੇ, ਪਰਿਵਾਰ ਹਿੰਮਤ ਨਹੀਂ ਹਾਰਿਆ, ਅੱਗੇ ਵਧਦੇ ਚਲੇ ਗਏ। ਸਭ ਤੋਂ ਖੁਸ਼ੀ ਦਾ ਮੌਕਾ ਅੱਜ ਤੱਕ ਦਾ ਕਿਹੜਾ ਪਲ ਹੈ ਐਸਾ ਜਿਹੜਾ ਤੁਹਾਨੂੰ ਲੱਗਦਾ ਕਿ ਬਹੁਤ ਵੱਡਾ ਰਿਹਾ?
ਸਰ ਵੱਡਾ ਮੇਰਾ ਬਹੁਤ ਰਿਹਾ ਜੀ। ਮੈਂ ਹੁਣੇ ਇੰਗਲੈਂਡ ਦੀ ਧਰਤੀ 'ਤੇ ਮੈਂ ਅਜੇ ਦੇਵਗਨ ਜੀ ਦੇ ਨਾਲ ਕੰਮ ਕਰਕੇ ਆਇਆ ਪਹਿਲੀ ਵਾਰੀ। ਆਪਣਾ ਦੇਖਿਆ ਜਾਵੇ ਸਰ, ਬਹੁਤ ਵੱਡੇ ਇੰਡਸਟਰੀ ਦੇ ਵਿੱਚ ਬੌਸ ਨੇ। ਸੋ ਸਰ ਬੰਬੇ ਦੇ ਵਿੱਚ ਸਾਰੇ ਉਹਨਾਂ ਨੂੰ ਬੌਸ ਕਹਿੰਦੇ ਨੇ।
ਬੰਬੇ ਦੇ ਵਿੱਚ ਉਹਨਾਂ ਨੂੰ ਸਾਰੇ ਬੌਸ ਕਹਿੰਦੇ ਨੇ।
ਹਾਂਜੀ।
ਅਤੇ ਸਰ ਮੈਨੂੰ ਜਦੋਂ ਮੈਂ ਪਹਿਲੀ ਵਾਰੀ ਦਸਤਾਰ ਸਜਾ ਰਿਹਾ ਸੀ ਉਹਨਾਂ ਦੇ, ਅਤੇ ਮੈਨੂੰ ਡਰ ਬਹੁਤ ਸੀਗਾ ਮਨ ਦੇ ਵਿੱਚ। ਮੈਂ ਕਿਹਾ ਜੀ ਵੀ ਚਲੋ, ਜਦੋਂ ਪਹਿਲੀ ਵਾਰੀ ਮੈਂ ਜਦੋਂ ਉਹਨਾਂ ਨੂੰ ਮਿਲਿਆ ਜੀ, ਉਦੋਂ ਮੈਂ ਪੱਗ ਦੀ ਪੂਣੀ ਕਰ ਰਿਹਾ ਸੀ ਅਤੇ ਮੈਂ ਕਿਹਾ ਜੀ ਸਰ ਆ ਗਏ ਨੇ। ਮੈਂ ਕਿਹਾ ਪਤਾ ਨਹੀਂ ਕਿਵੇਂ ਵੀ ਹੋਊਗਾ, ਪੱਗ ਦਾ ਲੜ ਪੂਰਾ ਹੋਊਗਾ ਜੀ।
ਅੱਛਾ।
ਉਦੋਂ ਮੈਂ ਦਸਤਾਰ ਸਜਾਈ ਸੀ ਸਰ, ਉਹਨਾਂ ਦੇ 7 ਮੀਟਰ ਦੀ ਪੱਗ ਸੀਗੀ ਉਹਨਾਂ ਦੇ। ਜਦੋਂ ਪਹਿਲੀ ਵਾਰੀ, ਉਦੋਂ ਲੜ ਬਹੁਤ ਵਧ ਗਿਆ ਸੀ ਉਹਨਾਂ ਦੀ, ਨਾ ਆਪਾਂ ਦੁਬਾਰਾ ਬੰਨ੍ਹ ਕੇ ਨਾ ਲਾ ਸਕਦੇ ਉਹਨਾਂ ਦੇ ਦੁਬਾਰਾ, ਕਿਉਂ ਇੱਕ ਵਾਰੀ 'ਚ ਪੂਰੀ ਕਰਨੀ ਪੈਂਦੀ ਸੀ ਉਹਨਾਂ ਦੀ ਪੱਗ ਦੀ। ਸਰ ਉਹਨਾਂ ਦੇ ਮੈਂ ਫਸਟ ਟਾਈਮ ਪੱਗ ਬੰਨ੍ਹੀ ਸੀ ਉਦੋਂ 1.5 ਮਿੰਟ ਦੇ ਵਿੱਚ, 1.5 ਮਿੰਟ ਦੇ ਵਿੱਚ ਉਹਨਾਂ ਦੀ ਮੈਂ ਪੱਗ ਬੰਨ੍ਹਤੀ ਸੀਗੀ ਜੀ।
ਖੁਸ਼ੀ ਦਾ ਮੌਕਾ ਵੀ ਸੀਗਾ, ਉਹ ਪਲ ਸੀਗੇ ਖੁਸ਼ੀ ਦੇ, ਤੇ ਅੰਦਰੋਂ ਕੁਝ ਮਨ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਘਬਰਾਹਟ ਜਾਂ ਕੁਝ ਐਸਾ ਸੀਗਾ ਕਿ ਅਜੇ ਦੇਵਗਨ ਉਹ ਬੈਠੇ ਨੇ, ਉਹਨਾਂ ਦੇ ਪੱਗ ਬੰਨ੍ਹਣੀ?
ਸਰ ਉਦੋਂ ਮੇਰੇ ਹੱਥ ਪੈਰ ਕੰਬਦੇ ਸੀ, ਠੰਡਾ ਪੈ ਗਿਆ ਸੀ ਇੱਕ ਵਾਰੀ ਸਰੀਰ ਮੇਰਾ, ਵੀ ਮੈਂ ਕਿਹਾ ਲਓ ਜੀ ਅੱਜ ਦੇਖਿਆ ਜਾਊ ਸਿਮਰਨ ਦੇ ਵਿੱਚ ਕੀ ਹੁੰਦਾ। ਉਦੋਂ ਡਰ ਵੀ ਬਹੁਤ ਸੀਗਾ ਸਰ ਮਨ ਦੇ ਵਿੱਚ। ਫਿਰ ਸਰ ਕੋਸ਼ਿਸ਼ ਨਹੀਂ ਹਾਰਿਆ ਪਰ ਮੈਂ ਅੱਜ ਤੱਕ। ਮੈਂ ਸਾਰਿਆਂ ਨੂੰ ਕਹਿਣਾ ਕਿ ਕੋਸ਼ਿਸ਼ ਨਾ ਹਾਰੋ ਕਦੇ ਵੀ, ਲੱਗੇ ਰਹੋ, ਲੱਗੇ ਰਹੋ, ਆਪਣਾ ਮਕਾਮ 'ਤੇ ਲੱਗੇ ਰਹੋ ਸਰ, ਲੱਗੇ ਰਹੋ, ਐਂਡ ਤੱਕ ਲੱਗੇ ਰਹੋ, ਕਦੇ ਨਾ ਤੁਸੀਂ ਹਾਰੋ।
ਅਜੇ ਦੇਵਗਨ ਉਹਨਾਂ ਨਾਲ ਕਦੇ ਕੋਈ ਗੱਲਬਾਤ ਆਪਸੀ ਸਾਂਝ ਕੋਈ ਹੋਈ, ਸਾਂਝੀ ਕੀਤੀ?
ਸਰ ਉਹ ਨਾਂ ਯਾਦ ਹੋ ਗਿਆ ਸੀਗਾ ਉਹਨਾਂ ਨੂੰ, ਬਸ ਐਂ ਕਹਿੰਦੇ ਸੀ, ਹਾਕ ਮਾਰ ਕੇ ਬੁਲਾਉਂਦੇ ਸੀ, ਸਿਮਰਨ ਆ ਜਾ ਮੇਰੇ ਪਗੜੀ ਬੰਨ੍ਹ ਦੇ, ਇੱਦਾਂ ਬੁਲਾਉਂਦੇ ਸੀ ਸਰ।
ਅੱਛਾ।
ਫਿਰ ਮੈਂ ਵੀ ਭੱਜਿਆ ਜਾਂਦਾ ਸੀਗਾ ਜੀ। ਫਿਰ ਹੁੰਦਾ ਜੀ ਸਰ, ਮੈਂ ਜਦੋਂ ਭੱਜਿਆ ਜਾਣਾ, ਉਹਨਾਂ ਨੇ ਚਲੋ ਕਹਿਣਾ ਸਿਮਰਨ, ਜਦੋਂ ਸਾਡੀ ਉਦੋਂ ਇੰਗਲੈਂਡ ਦੇ ਵਿੱਚ 1.5 ਮਹੀਨਾ ਸਾਡੀ ਸ਼ੂਟਿੰਗ ਚੱਲੀ ਜੀ, ਉਹ ਤੋਂ ਬਾਅਦ ਸਾਡੀ ਬ੍ਰੇਕ ਪੈ ਗਈ ਸੀਗੀ ਜੀ। ਉਹ ਤੋਂ ਬਾਅਦ ਮੈਂ ਜਦੋਂ ਬੰਬੇ ਬੰਨੀ ਉਹਨਾਂ ਦੀ ਪਹਿਲੀ ਵਾਰੀ ਦਸਤਾਰ, ਅਤੇ ਮੈਨੂੰ ਉਹਨੂੰ ਕਹਿਣਾ ਸਿਮਰਨ ਵੀ ਹੁਣ ਤੂੰ ਹੌਲੀ ਕਿਉਂ ਬੰਨ੍ਹਤੇ ਮੇਰੀ ਪਗੜੀ, ਵੀ ਉਦੋਂ ਤਾਂ ਇੰਗਲੈਂਡ ਦੇ ਵਿੱਚ ਬਹੁਤ ਤੇਜ਼ ਬੰਨ੍ਹਦਾ ਸੀ। ਮੈਂ ਕਿਹਾ ਸਰ ਹੁਣ ਥੋੜ੍ਹਾ ਜਿਹਾ ਬ੍ਰੇਕ ਪੈ ਗਿਆ ਸੀਗਾ ਜੀ ਫਿਲਮ ਦੇ ਵਿੱਚ ਆਪਣਾ, ਅਤੇ ਫਿਰ ਉਹਨਾਂ ਦੇ ਮੈਂ ਹੌਲੀ ਹੌਲੀ ਫਿਰ ਦਸਤਾਰ ਬੰਨ੍ਹਣੀ ਕੀਤੀ ਸੀਗੀ ਜੀ ਉਦੋਂ।
ਹਾਂ। ਬਾਲੀਵੁੱਡ ਦੀ ਗੱਲ ਕਰੀਏ, ਜਿਹੜੇ ਸਟਾਰਸ ਨੇ ਉਹ ਆਪਣੀ ਚਿਹਰਿਆਂ ਨੂੰ ਲੈ ਕੇ, ਸਿਹਤ ਨੂੰ ਲੈ ਕੇ ਬੜੇ ਕੌਂਸ਼ੀਅਸ ਹੁੰਦੇ ਨੇ। ਉਹਨਾਂ ਨੂੰ ਬਹੁਤ ਆਪਣੇ ਆਪ ਨੂੰ ਇਹ ਲੱਗਦਾ ਕਿ ਮਾੜੀ ਜਿਹੀ ਵੀ ਕਿਤੇ ਵੀ ਕੋਈ ਕੁਤਾਹੀ ਨਾ ਹੋਵੇ। ਤੇ ਕਦੇ ਐਸਾ ਵੀ ਲੱਗਿਆ ਕਿ ਤੁਹਾਨੂੰ ਕਿ ਉਹਨਾਂ ਨੇ ਸਿਹਤ ਪੱਖੋਂ ਜਾਂ ਕਿਸੇ ਗੱਲ ਪੱਖੋਂ ਤੁਹਾਨੂੰ ਕੁਝ ਕਿਹਾ ਹੋਵੇ ਜਾਂ ਤੁਹਾਨੂੰ ਪਗੜੀ ਬੰਨ੍ਹਦੇ ਹੋਏ ਕੋਈ ਇੰਸਟਰਕਸ਼ਨਸ ਦਿੱਤੀਆਂ ਹੋਣ ਉਹਨਾਂ ਨੇ?
ਹਾਂਜੀ ਸਰ, ਉਦੋਂ ਹੁੰਦਾ ਸੀਗਾ ਜਦੋਂ ਆਪਾਂ ਇੰਗਲੈਂਡ ਦੇ ਵਿੱਚ ਸ਼ੂਟਿੰਗ ਕਰ ਰਹੇ ਤੇ ਉਦੋਂ ਠੰਡ ਬਹੁਤ ਸੀਗੀ ਉੱਥੇ, ਅਤੇ ਉਦੋਂ ਮੇਰਾ ਬਿਮਾਰ ਹੋ ਗਿਆ ਸੀ ਮੈਂ ਬਹੁਤ ਜ਼ਿਆਦਾ, ਅਤੇ ਉਹਨਾਂ ਨੇ ਮੈਨੂੰ ਮਾਸਕ ਕਿਹਾ, ਮੇਰੇ ਪੱਕਾ ਜੇਬ ਦੇ ਵਿੱਚ ਮੇਰੇ ਸੈਨੀਟਾਈਜ਼ਰ ਹੁੰਦਾ ਸੀ। ਜਦੋਂ ਮੈਂ ਉਹਨਾਂ ਦੀ ਦਸਤਾਰ ਸਜਾਉਂਦਾ ਸੀ ਅਤੇ ਉਹ ਮੈਨੂੰ ਕਹਿੰਦੇ ਸੀ ਕਿ ਪੱਕਾ ਪਹਿਲਾਂ ਸੈਨੀਟਾਈਜ਼ਰ ਨਾਲ ਸਾਡੇ ਹੱਥ ਆਪਣੇ ਉਹ ਕਰੋ, ਉਸ ਤੋਂ ਬਾਅਦ ਮਤਲਬ ਕਿ ਪੂਰੀ ਮਤਲਬ ਕਿ ਉਹ ਸਫਾਈ ਰੱਖਦੇ ਨੇ ਬਹੁਤ ਆਪਣੇ ਉਹਦੇ ਵਿੱਚ। ਜਦੋਂ ਵੀ ਤੁਸੀਂ ਪੱਗ ਬੰਨ੍ਹਣ ਜਾਣਾ ਉਹਨਾਂ ਦੇ ਕੋਲ, ਤੁਸੀਂ ਕੋਈ ਵੀ ਗੱਲਬਾਤ ਕਰਨ ਜਾਣਾ, ਅਤੇ ਉਹਨਾਂ ਨੇ ਮੈਨੂੰ ਕਹਿਣਾ ਕਿ ਪਹਿਲਾਂ ਸਫਾਈ ਰੱਖੋ, ਪਹਿਲਾਂ ਮਾਸਕ ਲਾਓ ਆਪਣੇ ਫੇਸ 'ਤੇ, ਪਹਿਲਾਂ ਮਾਸਕ ਲਾ ਕੇ ਫਿਰ ਉਹ ਤੋਂ ਬਾਅਦ ਮੈਂ ਪੱਗ ਬੰਨ੍ਹਦਾ ਸੀਗਾ ਜੀ ਉਹਨਾਂ ਦੇ। ਉਦੋਂ ਮਤਲਬ ਕਿ ਡਰ ਵੀ ਹੁੰਦਾ ਸੀਗਾ ਇੱਕ ਦੇ ਮਨ ਦੇ ਵਿੱਚ ਬਹੁਤ ਜ਼ਿਆਦਾ, ਅਤੇ ਬਹੁਤ ਡਰ ਹੁੰਦਾ ਸੀ ਸਰ, ਬਹੁਤ ਜ਼ਿਆਦਾ।
ਨੌਜਵਾਨ ਵਰਗ ਪੰਜਾਬ ਦਾ ਖਾਸ ਕਰ ਅਸੀਂ ਗੱਲ ਕਰੀਏ, ਕੀ ਸੁਨੇਹਾ?
ਸਰ, ਸੁਨੇਹਾ ਇਹੀ ਦਿੰਦੇ ਹਾਂ ਕਿ ਤੁਸੀਂ ਮੁਕਾਮ 'ਤੇ ਲੱਗੇ ਰਹੋ, ਕਿ ਜਿਹੜੇ ਬੰਦੇ ਕਹਿ ਦਿੰਦੇ ਕਿ ਅਸੀਂ ਬਸ ਹਾਰ ਗਏ ਹਾਂ, ਨਹੀਂ ਸਰ, ਹਾਰਦਾ ਕੋਈ ਨਹੀਂ ਅਜੇ ਤੱਕ। ਮੈਂ ਵੀ ਨਹੀਂ ਹਾਰਿਆ ਸਰ, ਤੁਸੀਂ ਮੇਰੇ ਸੁਣਿਆ ਹੀ ਹੈ ਸਾਰਾ, ਮੈਂ ਕੁਛ ਨਹੀਂ ਹਾਰਿਆ। ਜੇ ਮੈਂ ਹਾਰਿਆ ਹੁੰਦਾ ਫਿਰ ਮੈਂ ਨਹੀਂ ਇੱਥੇ ਤੱਕ ਨਾ ਪਹੁੰਚ ਸਕਦੇ ਵੀ। ਸੋ ਮੈਂ ਗੁਰੂ ਰਾਮਦਾਸ ਮਹਾਰਾਜ ਦਾ ਸ਼ੁਕਰ ਕਰਦਾ ਸਰ, ਜਿਨ੍ਹਾਂ ਨੇ ਮੈਨੂੰ ਇੱਥੇ ਤੱਕ ਪਹੁੰਚਾਇਆ।
ਸੋ ਸਿਮਰਨ ਜੀ, ਜਿਨ੍ਹਾਂ ਨਾਲ ਗੱਲਬਾਤ ਹੋਈ, ਇਹ ਨੌਜਵਾਨ ਛੋਟੀ ਉਮਰ, ਹਜੇ 22 ਜਾਂ 23 ਸਾਲ ਦੀ ਉਮਰ ਹੈ ਇਸ ਨੌਜਵਾਨ ਦੀ, ਔਰ ਕਿੰਨੀਆਂ ਔਕੜਾਂ ਆਈਆਂ, ਬਹੁਤ ਛੋਟੀ ਉਮਰ ਦੇ ਵਿੱਚ ਪਿਤਾ ਦਾ ਸਾਇਆ ਸਿਰ ਤੋਂ ਉੱਠ ਗਿਆ, ਉਹ ਤੋਂ ਬਾਅਦ ਕਿੰਨੀਆਂ ਪ੍ਰੋਬਲਮਸ, ਔਰ 10ਵੀਂ ਤੋਂ ਬਾਅਦ ਕੰਮ ਤੇ ਲੱਗ ਗਏ ਜੋ ਦੱਸਿਆ। ਔਰ ਸਭ ਤੋਂ ਵੱਡੀ ਗੱਲ ਕਿ ਕੇਸ ਜਿਹੜੇ ਕਤਲ ਕਰਾਉਣ ਦੀ, ਉਹ ਵੀ ਇੱਕ ਵਾਰ ਸੁਜੈਸਟ ਕਰ ਦਿੱਤਾ ਡਾਕਟਰਸ ਨੇ ਕਿ ਸਿਮਰਨ ਦੇ ਮਾਤਾ ਜੀ ਨੂੰ ਕਿ ਹਾਂ, infection ਬਹੁਤ ਜ਼ਿਆਦਾ ਹੋ ਗਈ ਹੈ, ਕਿ ਹੁਣ ਤੁਹਾਨੂੰ ਇਸੇ ਸਿਮਰਨ ਦੇ ਕੇਸ ਕਤਲ ਕਰਨੇ ਪੈਣਗੇ, ਸਾਡਾ ਹੋਰ ਕੋਈ ਵੀ ਚਾਰਾ ਨਹੀਂ ਹੈ। ਲੇਕਿਨ ਮਾਤਾ ਜੀ ਅੜਿੰਗ ਸੀਗੇ, ਉਹਨਾਂ ਨੇ ਵਾਹਿਗੁਰੂ ਤੇ ਵਿਸ਼ਵਾਸ ਰੱਖਿਆ ਔਰ ਕਿਸੇ ਵੀ ਤਰ੍ਹਾਂ ਤੋਂ ਕੋਈ ਵੀ ਇਲਾਜ ਕੀਤਾ, ਲੇਕਿਨ ਕੇਸ ਆਪਣੇ ਪੁੱਤਰ ਦੇ ਬਚਾ ਕੇ ਰੱਖੇ, ਇਹ ਦਸਤਾਰ ਬਚਾ ਕੇ ਰੱਖੀ, ਇਹ ਪਗੜੀ ਬਚਾ ਕੇ ਰੱਖੀ। ਤੇ ਅੱਜ ਵਾਹਿਗੁਰੂ ਦੀ ਪਰਮਾਤਮਾ ਦੀ ਕਿਰਪਾ ਹੈ ਸਿਮਰਨਪ੍ਰੀਤ ਸਿੰਘ ਤੇ ਕਿ ਇਹ ਜਿੱਥੇ ਪੰਜਾਬ ਦੇ ਵਿੱਚ ਆਪਣਾ ਨਾਂ ਚਮਕਾਇਆ, ਉਸ ਦੇ ਨਾਲ ਨਾਲ ਬਾਲੀਵੁੱਡ ਦੇ ਵਿੱਚ ਜਾ ਕੇ ਬਹੁਤ ਵੱਡਾ ਇਸ ਦਾ ਨਾਮ ਇਸ ਵੇਲੇ ਚੱਲ ਰਿਹਾ ਹੈ। ਔਰ ਨੌਜਵਾਨਾਂ ਨੂੰ ਅਸੀਂ ਇਹੀ ਆਖਾਂਗੇ ਕਿ ਹਿੰਮਤ, ਹੌਸਲਾ, ਸੇਧ ਤੁਸੀਂ ਲੈਣੀ ਆ ਤਾਂ ਇਸ ਸਾਡੇ ਛੋਟੇ ਭਰਾ ਤੋਂ, ਸਿਮਰਨ ਤੋਂ ਲਓ ਔਰ ਅੱਗੇ ਵਧੋ। ਜ਼ਰੂਰੀ ਨਹੀਂ ਹੈ ਕਿ ਵਿਦੇਸ਼ਾਂ ਦੇ ਵਿੱਚ ਜਾ ਕੇ ਹੀ ਤੁਸੀਂ ਤਰੱਕੀਆਂ ਪ੍ਰਾਪਤ ਕਰ ਸਕਦੇ ਹੋ। ਮਿਹਨਤੀ ਹੋ, ਹੌਸਲੇ ਬੁਲੰਦ ਨੇ, ਪੰਜਾਬ ਦੇ ਵਿੱਚ ਵੀ ਬਹੁਤ ਕੁਝ ਹੈ। ਲੱਕੀ ਦੇ ਨਾਲ ਅਜੇ ਰਾਠੌਰ, ਡੇਲੀ ਪੋਸਟ ਪੰਜਾਬੀ।